ਪਿੰਡ ਦੀਵਾਨ ਖੇੜਾ 'ਚ ਚੋਰਾਂ ਨੇ ਵੱਡੀ ਵਾਰਦਾਤ ਨੂੰ ਦਿੱਤਾ ਅੰਜਾਮ। ਨਕਲੀ ਗਹਿਣੇ ਛੱਡ ਅਸਲੀ ਲੈ ਗਏ, ਜਿਸ ਦੀ ਕੀਮਤ ਲਗਭਗ ਸੱਤ ਲੱਖ ਦੇ ਕਰੀਬ ਹੈ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਤੁਹਾਨੂੰ ਵੀ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਨਗਦੀ ਅ, ਸੋਨਾ, ਚਾਂਦੀ ਅਤੇ ਕਈ ਜਿਹੜਾ ਕੈਸ਼ ਆ ਉਹ ਵੀ ਨਾਲ ਲੈ ਗਏ ਨੇ।
ਉਦੋਂ ਗੇਟ ਨਹੀਂ ਕੋਈ ਬੰਦ ਹੈਗਾ।
ਹੂੰ
ਜਦੋਂ ਚਾਰ ਵੱਜ ਕੇ ਦਸ ਮਿੰਟ ਪਏ ਹੈਗੇ, ਸਾਡੇ ਕਾਕੂ ਆਖਦਾ, ਮੰਮੀ ਆਵਾਜ਼ ਆਈ ਏ।
ਹੂੰ
ਤੇ ਆਵਾਜ਼ ਤੇ ਮੈਂ ਆਖਾ ਚੱਲ ਬਾਹਰ ਕੋਈ ਖੜਕ ਹੋਣਾ।
ਹੂੰ
ਜਦੋਂ ਮੈਂ ਆਪਦਾ ਉੱਠੀ ਆਂ, ਮੈਂ ਚਾਹ ਰੱਖੀ ਸਿਲੰਡਰ ਤੇ, ਮੇਰਾ ਗੇਟ ਬੰਦ ਸੀ।
ਹੂੰ
ਮੇਰੀ ਨਿਗਾਹ ਪਈ, ਮੈਂ ਆਖਾ ਗੇਟ ਮੇਰਾ ਬੰਦ ਹੈਗਾ। ਮੈਂ ਆ ਕੇ ਬੇ- ਗੇਟ ਨੂੰ ਧੱਕਾ ਮਾਰਿਆ ਜ਼ਰੂਰ ਤੇ ਗੇਟ ਵੇਖਾ ਤੇ ਅੰਦਰ ਸਾਰਾ ਖਲਾਰਾ ਪਿਆ ਹੋਇਆ। ਚੋਰੀ ਪੈਸੇ ਹੈਗੇ ਆ ਦਸ ਬਾਰਾਂ ਹਜ਼ਾਰ, ਉਹ ਲੈ ਗਏ।
ਹੂੰ
ਸੋਨਾ ਪੰਜ ਸਵਾ ਪੰਜ ਤੋਲੇ, ਸਾਢੇ ਪੰਜ ਤੋਲੇ ਉਹ ਸੋਨੇ, ਚਾਂਦੀ ਗੁੱਡੂ ਦੀ ਆਪ ਦੀਆਂ ਪੰਜੇਬਾਂ ਸੀ ਮੇਰੀਆਂ, ਉਹ ਲੈ ਗਏ।
ਹੂੰ ਹੂੰ ਹੂੰ
ਕੋਈ ਆਏ ਨੇ ਚੋਰ ਤਾਂ ਆਈ ਗੇਟ ਆ, ਮੇਨ ਗੇਟ ਆਏਗਾ, ਇੱਥੋਂ ਹੀ ਆਏ ਨੇ ਬਾਰੀ ਚੁੱਕੀ ਤੋਂ ਉੱਤੋਂ ਦੀ, ਪਤਾ ਨਹੀਂ ਗਏ ਨੇ ਕੀ ਉੱਤੋਂ ਦੀ, ਉੱਤੋਂ ਤੋਂ ਕੀ ਆਏ ਹੋਣੇ।
ਹੂੰ
ਗੇਟ ਤਾਂ ਆ ਬਾਰੀ ਖੁੱਲੀ, ਅਸੀਂ ਤਾਂ ਸੰਭਾਲੇ ਜਦੋਂ ਆ ਬਾਰੀ ਖੁੱਲੀ ਸੀ।
ਹੂੰ ਹੁਣ ਹੂੰ
ਸਾਡਾ ਦੇ ਦੇ ਮਨ ਬਸ। ਹਾਂ, ਤਾਂ ਹੀ ਤਾਂ ਨਹੀਂ ਜਿਹੜਾ ਸਾਡਾ ਮਨ ਨੁਕਸਾਨ ਹੋਇਆ ਦੇ ਦੇ ਮਨ ਬਸ, ਹੋਰ ਅਸੀਂ ਕੀ ਮੰਗ ਕਰਨੀ।
ਹੂੰ ਠੀਕ ਠੀਕ।
ਇਹ ਘਟਨਾ ਜੀ ਛਿਪ ਦੇ ਪਾਸੇ ਇੱਕ ਲਬਾਰੀ ਰੱਖੀ ਹੈ, ਮਗਰ ਬਾਗ ਹੈ ਜੀ।
ਹੂੰ
ਉਧਰੋਂ ਖਿੜਕੀ ਤੋੜ ਕੇ ਚੋਰ ਵਿੱਚ ਕਮਰੇ ਦੇ ਆ ਗਏ।
ਹੂੰ
ਇਧਰੋਂ ਕਮਰਾ ਲੌਕ ਕਰਤਾ, ਜੋ ਸਮਾਨ ਸੀ ਚੋਰੀ ਕਰਕੇ ਚੋਰ ਉਸੇ ਖਿੜਕੀ ਦੇ ਵਿੱਚੋਂ ਬਾਹਰ ਚਲੇ ਗਏ।
ਹੂੰ
ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਜੀ, ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਸਾਡੀ ਚੋਰੀ ਹੋਈ ਹੈ, ਸਾਡੀ ਚੋਰੀ ਬਰਾਮਦ ਕੀਤੀ ਜਾਵੇ।
ਹੂੰ ਪਤਾ ਕਦੋਂ ਲੱਗਿਆ ਪਰਿਵਾਰ ਨੂੰ ਜੀ?
ਪਤਾ ਜੀ ਕਰੀਬਨ ਸਵਾ ਚਾਰ ਵਜੇ ਲੱਗਾ ਜੀ।
ਹੂੰ
ਸਵਾ ਚਾਰ ਵਜੇ ਸੰਭਾਲ ਕੀਤੀ ਹੈ।
ਹੂੰ
ਉਸ ਤੋਂ ਪਹਿਲਾਂ ਬਾਹਰ ਪਰਿਵਾਰ ਸੁੱਤਾ ਹੋਇਆ ਸੀ, ਨਹੀਂ ਪਤਾ ਲੱਗਿਆ।
ਹੂੰ
ਮੇਰਾ ਨਾਮ ਸੁਰਿੰਦਰਪਾਲ, ਥਾਣਾ ਖੂਈਆਂ ਸਰਵਰ। ਸਾਨੂੰ ਇੱਕ ਸਰਪੰਚ ਵੱਲੋਂ ਟੈਲੀਫੋਨ ਮੌਸੂਲ ਹੋਇਆ ਸੀਗਾ ਕਿ ਰਾਮਚੰਦਰ ਵਾਸੀ ਦੀਵਾਨ ਖੇੜਾ ਦੇ ਘਰ ਚੋਰੀ ਹੋਈ। ਮੌਕੇ ਤੇ ਭੱਜ ਕੇ ਮੁਲਾਹਜ਼ਾ ਕੀਤਾ ਗਿਆ ਤੇ ਜਿਹੜਾ ਉੱਥੇ ਚੋਰੀ ਜਿਹੜਾ ਪਿੰਡ ਦੀਵਾਨ ਖੇੜਾ ਦੇ ਬਾਹਰ-ਬਾਹਰ ਘਰ ਆ, ਖੇਤਾਂ ਵੱਲੋਂ ਚੋਰ ਜਿਹੜੇ ਨਾਮਲੂਮ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਕੇ ਕਰੀਬ ਪੰਜ ਤੋਲੇ ਸੋਨਾ ਤੇ ਚੌਦਾਂ ਕੁ ਹਜ਼ਾਰ ਰੁਪਈਆ ਤੇ ਦਸ ਤੋਲੇ ਚਾਂਦੀ ਜਿਹੜੀ ਉਹ ਲੈ ਕੇ ਚਲੇ ਗਏ ਆ।
ਹੂੰ
ਨਾਮਲੂਮ ਜਿਹੜੇ ਚੋਰ ਆ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਿਹੜੇ ਮੌਕਾ ਜਿਸ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਜਾ ਰਿਹਾ।
ਹੂੰ ਹੂੰ
ਸੀਸੀਟੀਵੀ ਫੁਟੇਜ ਜਿਹੜੇ ਬੈਂਕ ਹੈ, ਬੈਂਕ ਦੇ ਕੈਮਰੇ ਲੱਗੇ ਹੋਏ ਆ, ਪਰ ਉਹ ਬੈਂਕ ਅੱਜ ਛੁੱਟੀ ਹੋਣ ਕਰਕੇ ਕੋਈ ਜਿਹੜੀ ਕਾਮਯਾਬੀ ਹਾਸਲ ਨਹੀਂ ਹੋਈ।
ਹੂੰ।
ਉੱਥੇ ਨੇੜੇ ਹੀ ਜਿਹੜਾ ਇੱਕ ਵਾਹਿਗੁਰੂ ਧਰਮ ਕੰਡਾ ਹੈਗਾ, ਉਹਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਪਰ ਉੱਥੋਂ ਸਾਨੂੰ ਕੋਈ ਇਹੋ ਜਿਹੀ ਜਿਹੜੀ ਕਾਮਯਾਬੀ ਹਾਸਲ ਨਹੀਂ ਹੋ ਸਕੀ। ਹੋਰ ਵੀ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਅਸੀਂ ਫੁਟੇਜ ਜਿਹੜੀ ਤਲਾਸ਼ ਕਰ ਰਹੇ ਹਾਂ ਤੇ ਜਲਦੀ ਜਿਹੜੀ ਚੋਰਾਂ ਦੀ ਭਾਲ ਕਰਕੇ ਇਹਦਾ ਨਿਪਟਾਰਾ ਕਰਾਂਗੇ।